ਅੱਜ ਆਪਾਂ ਭਾਈ ਤੁਹਾਡੇ ਵਾਸਤੇ ਦੋ ਗਾਈਆਂ ਦੋਗਲੀਆਂ ਲੈ ਕੇ ਆਏ ਆਂਗੇ ਰਾਜਸਥਾਨ ਦੀਆਂ। ਇੱਕ ਗਾਂ ਦੇਸੀ ਗਾਂ ਹੈਗੀ, ਚਿੱਟੇ ਰੰਗ ਚਿੱਟੇ ਪ੍ਰਿੰਟ ਵਾਲੀ, ਜਿਹਦੀ ਇਸ ਟਾਈਮ 15 ਕਿੱਲੋ ਬੌਲਾ ਹੁਣ ਹਾਜ਼ਰ ਆ। ਤੇ ਜੇ ਆਪਾਂ ਮਗਰ ਵੀ ਕਹੀਏ ਇੱਕ ਪਸ਼ੂ ਖਰੀਦੋਗੇ ਤਾਂ ਦੋ ਪਸ਼ੂ ਮਿਲ ਜਾਣਗੇ, ਮਗਰ ਵੱਛੀ ਨੂੰ ਜਨਮ ਦਿੱਤਾ ਹੈਗਾ। ਔਰ ਪੂਰੀ ਠੰਡੀ ਸੀਲ ਦੇਸੀ ਗਾਂ ਔਰ ਚਿੱਟੇ ਤੇ ਕਾਲੇ ਰੰਗ ਦੀ ਹੈਗੀ ਗਾਂ ਭਾਈ। ਕਈ ਵਾਰੀ ਵੀਰ ਇਸ ਤਰ੍ਹਾਂ ਦੀ ਦੋਗਲੀ ਗਾਂ ਭਾਲਦਾ ਹੁੰਦਾ ਹੈਗਾ ਦੇਸੀਪਣ ਦੇ ਵਿੱਚ, ਔਰ ਮੁੱਠੀ ਵਾਲਾ ਥਣ, ਪੂਰਾ ਲੇਵੇਦਾਰ ਔਰ ਫੁੱਲ ਸੀਲ ਠੰਡੀ। ਤੇ ਵੀਰ ਨੇ ਇਹ ਕਿਹਾ ਵੀ ਇਹਦਾ 20 ਕਿੱਲੋ ਤੱਕ ਦੀ ਮਾਲਕ ਨੇ ਖੁਦ ਗਰੰਟੀ ਦਿੱਤੀ ਆ ਵੀ 20 ਕਿੱਲੋ ਤੱਕ ਇਹ ਗਾਂ ਭਾਈ ਜਾਊਗੀ। 15 ਕਿੱਲੋ ਹੁਣ ਹਾਜ਼ਰ ਆ। ਚਵਾਈ ਦੇ ਉੱਤੇ ਦੋ ਡੰਗ ਤਿੰਨ ਡੰਗ ਵੀਰ ਤਸੱਲੀ ਕਰਕੇ ਆਪਦੀ ਲਿਜਾ ਸਕਦਾ। ਹੁਣ ਭਾਈ ਤੁਹਾਨੂੰ ਚਲਾ ਕੇ ਦਿਖਾਉਨੇ ਆ। ਵੇਖੋ, ਵੱਛੀ ਵੀ ਮਗਰ ਤੁਸੀਂ ਵੇਖ ਲਓ ਤੇ ਗਾਂ ਲੇਵਾ ਵਗੈਰਾ, ਥਣਾਂ ਦਾ ਗੈਪ, ਪੂਰੀ ਫੇਸ ਕੁਆਲਿਟੀ, ਰੰਗ ਬਾਜ ਜੋ ਵੀ ਹੈਗੀ ਚਲਦੀ ਭਾਈ ਤੁਸੀਂ ਵੇਖ ਸਕਦੇ ਹੋਗੇ। ਹੁਣ ਆ ਵੇਖ ਲਓ ਵੀ ਇਹ ਦੂਜਾ ਸੂਆ ਵਹਿੜ ਆ ਗਈ। ਮੂੰਹ ਦੀ ਕੁਆਲਿਟੀ, ਪ੍ਰਿੰਟ ਦੀ ਕੁਆਲਿਟੀ ਔਰ ਚਿੱਟੇਪਣ ਦੇ ਵਿੱਚ ਇਹੋ ਜਿਹੀ ਦੇਸੀ ਗਾਂ ਇੰਨੇ ਦੁੱਧ ਵਾਲੀਆਂ ਭਾਈ ਬਹੁਤ ਘੱਟ ਮਿਲਦੀਆਂ ਹੈਗੀਆਂ। ਇਹ ਗਾਈਆਂ ਤਾਂ ਕਿਤੇ ਅਣਕੇ ਦੇ ਨਾਲ ਹੀ ਮਿਲਦੀਆਂ ਹੈਗੀਆਂ। ਪੂਰਾ ਮੁੱਠੀ ਵਾਲਾ ਥਣ ਆ, ਪੂਰਾ ਮੋਟਾ ਔਰ ਪ੍ਰੈਸ਼ਰ ਪੂਰਾ ਫੁੱਲ। ਵੱਛੀ ਵੇਖੋ, ਵੱਛੀ ਨੂੰ ਜਨਮ ਦਿੱਤਾ ਹੈਗਾ ਇਹਨੇ। ਔਰ ਦੂਜੀ ਗਾਂ ਆ ਗਈ ਹੁਣ, ਇਹ ਰਾਜਸਥਾਨ ਦੀ ਵੱਡੇ ਪ੍ਰਿੰਟ ਵਾਲੀ ਗਾਂ ਆਏਗੀ ਦੇਸੀਪਣ ਦੇ ਵਿੱਚ, ਦੋਗਲੇਪਣ ਦੇ ਵਿੱਚ, ਜਿਹੜੀ ਕਿ ਇਹਦੀ ਤਾਂ 25-26 ਕਿੱਲੋ ਉਮੀਦ ਵਾਲੀ ਗਾਂ ਆਏਗੀ। ਇਹਦੇ ਥੱਲੇ ਵੀ ਇਸ ਤਰ੍ਹਾਂ 15-16 ਕਿੱਲੋ ਹੁਣ ਹਾਜ਼ਰ। ਇਹ ਭਾਈ 8 ਕਿੱਲੋ ਦੁੱਧ ਇੱਕ ਡੰਗ ਦਾ ਤੁਹਾਨੂੰ ਕੰਡੇ ਵਾਲਾ ਮਣਾ ਕੇ ਹੁਣ ਇਸ ਟਾਈਮ ਦੇ ਸਕਦੇ ਹੋ। 25-26 ਕਿੱਲੋ ਦੀ ਇਹਦੀ ਉਮੀਦ ਆ। ਝੋਲੀਦਾਰ, ਪੂਰੇ ਖੁੱਲੀ ਝੋਲੀ ਦੀ ਪੂਰੀ ਖੁੱਲੀ ਗਾਂ ਹੈਗੀ। ਇਹਨੇ ਵੀ ਵੱਛੀ ਨੂੰ ਜਨਮ ਦਿੱਤਾ। ਅਗਰ ਇੱਕ ਪਸ਼ੂ ਖਰੀਦਾਂਗੇ ਤਾਂ ਦੋ ਪਸ਼ੂ ਆਪਣੇ ਘਰੇ ਆ ਜਾਣਗੇ। ਕਿਉਂ ਭਾਈ ਇਹਦੀ ਫੈਟ ਵੀ ਵੱਧ ਹੁੰਦੀ ਆ। ਵੇਖੋ, ਬੱਚਾ ਵੀ ਇਹਦੇ ਨਾਲ ਦਾ। ਹੁਣ ਤੁਹਾਨੂੰ ਚਲਾ ਕੇ ਦਿਖਾ ਦਿੰਨੇ ਆ। ਲੇਵਾ ਵਗੈਰਾ ਪੂਰਾ ਫੁੱਲ ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਕੋਈ ਟੇਢਾ ਵਿੰਗਾ ਉਹ ਤੁਸੀਂ ਭਾਈ ਪਰਖ ਕਰ ਲਓ। ਮੁੱਠੀ ਵਾਲਾ ਥਣ ਆ, ਪੂਰੀ ਮੋਟੀ ਧਾਰ, ਐਨ ਬਿਲਕੁਲ ਓਕੇ ਦੀ ਰਿਪੋਰਟ ਆ। ਬਾਲਟੀ ਤਹਾਂ ਤੱਕ ਭਰੀ ਤੁਰੀ ਆਉਂਦੀ ਆ, ਪੋਲੀ ਬਿਲਕੁਲ ਐਨ। ਦੂਜਾ ਸੂਆ ਵਹਿੜ ਤੁਸੀਂ ਭਾਈ ਦੇਖ ਸਕਦੇ ਹੋਗੇ। ਹੁਣ ਭਾਈ ਜਦੋਂ ਇਹ ਗਾਈਆਂ ਖੜੀਆਂ ਪਿੰਡ ਝੁੰਬੇ ਟੋਨੀ ਵੀਰ ਕੋਲੇ, ਉਹਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਅਗਰ ਤੁਸੀਂ ਲੈਣੀ ਹੋਈ ਤਾਂ ਤੁਹਾਡੇ ਪਸੰਦ ਆਉਂਦੀ ਹੈ ਤਾਂ ਗੁਰਲਾਬ ਸਿੰਘ ਦਾ ਵੇਰਵਾ ਦੇ ਕੇ ਜਿੰਨੀ ਰਿਆਇਤ ਹੋਊਗੀ ਆਪਾਂ ਵੱਧ ਤੋਂ ਵੱਧ ਕਰਾਂਗੇ। ਜਿਹੜਾ ਇਹਦਾ ਰੇਟ ਆਗਾ, ਰੇਟ ਹੋਊਗਾ ਭਾਈ ਫੋਨ ਤੇ, ਜੋ ਫੋਨ ਨੰਬਰ ਦਿੱਤਾ ਉਸ ਤੇ ਤੁਸੀਂ ਰੇਟ ਕਰ ਸਕਦੇ ਹੋਗੇ।